ਇੱਕ ਹੋਰ ਤਸਵੀਰ ਸ਼ਹਿਰ ludhiana ਤੋਂ ਸਾਹਮਣੇ ਆਉਂਦੀ ਹੈ, ਜਿੱਥੇ ludhiana ਦੇ ਵਿੱਚ ਇੱਕ ਹੋਰ ਚੋਰੀ ਦੀ ਵਾਰਦਾਤ ਸਾਹਮਣੇ ਆਉਂਦੀ ਹੈ। ਘਰ ਦੇ ਬਾਹਰ ਇੱਕ ਵਿਅਕਤੀ ਦੇ ਵੱਲੋਂ ਆਪਣਾ ਮੋਟਰਸਾਈਕਲ ਖੜਾ ਕੀਤਾ ਜਾਂਦਾ ਹੈ। ਤਸਵੀਰ ਵਾਰਡ ਨੰਬਰ ਉਨਤਾਲੀ ਦੀ ਹੈ, ਜਿੱਥੇ ਘਰ ਦੇ ਬਾਹਰ ਇਹ ਵਿਅਕਤੀ ਮੋਟਰਸਾਈਕਲ ਖੜਾ ਕਰਦਾ ਹੈ ਅਤੇ ਕੁਝ ਹੀ ਮਿੰਟਾਂ ਸਕਿੰਟਾਂ ਦੇ ਵਿੱਚ ਚੋਰ ਜਿਹੜਾ ਹੈ ਪਲਕ ਝਪਕਦੇ ਹੋਏ ਇਸ ਮੋਟਰਸਾਈਕਲ ਨੂੰ ਲੈ ਕੇ ਉੱਥੋਂ ਨੌ ਤੋਂ ਗਿਆਰਾਂ ਹੋ ਜਾਂਦਾ ਹੈ। ਤਾਂ ਇੱਕ ਵੱਡੀ ਵਾਰਦਾਤ ਫਿਰ ਦੇਖਣ ਨੂੰ ਮਿਲਦੀ ਹੈ ludhiana ਦੇ ਵਿੱਚ ਕਿ ਇਹਨਾਂ ਚੋਰਾਂ ਨੂੰ ਕਿਸੇ ਤਰੀਕੇ ਦਾ ਬਿਲਕੁਲ ਵੀ ਜਿਹੜਾ ਪ੍ਰਸ਼ਾਸਨ ਦਾ ਖੌਫ ਜਿਵੇਂ ਕਿ ਨਜ਼ਰ ਹੀ ਨਹੀਂ ਆ ਰਿਹਾ ਕਿ ਕਿਸ ਤਰੀਕੇ ਦੇ ਨਾਲ ਇਸ ਚੋਰੀ ਦੀ ਵਾਰਦਾਤ ਨੂੰ ਇਹਨਾਂ ਚੋਰਾਂ ਦੇ ਵੱਲੋਂ ਅੰਜਾਮ ਦਿੱਤਾ ਜਾਂਦਾ ਹੈ। ਤਾਂ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਇੱਕ ਚੋਰ ਦੇ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ, ਜੋ ਵੀਡੀਓ ਹਲਕਾ ਸੈਂਟਰਲ ਦੇ ਅਧੀਨ ਆਉਂਦੇ ਮੁਹੱਲਾ ਹਰਬੰਸਪੁਰਾ ਤੋਂ ਸਾਹਮਣੇ ਆਈ ਸੀ ਅਤੇ ਫਿਰ ਉਸ ਤੋਂ ਬਾਅਦ ਵਾਰਡ ਨੰਬਰ ਉਨਤਾਲੀ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਚੋਰ ਦੇ ਵੱਲੋਂ ਬੜੇ ਹੀ ਤਰੀਕੇ ਦੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਤੁਹਾਡਾ ਇਸ ਖਬਰ ਨੂੰ ਲੈ ਕੇ ਕੀ ਕਹਿਣਾ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਇੱਕ ਹੋਰ ਤਸਵੀਰ ਸ਼ਹਿਰ ludhiana ਤੋਂ ਸਾਹਮਣੇ ਆਉਂਦੀ ਹੈ, ਜਿੱਥੇ ludhiana ਦੇ ਵਿੱਚ ਇੱਕ ਹੋਰ ਚੋਰੀ ਦੀ ਵਾਰਦਾਤ ਸਾਹਮਣੇ ਆਉਂਦੀ ਹੈ। ਘਰ ਦੇ ਬਾਹਰ ਇੱਕ ਵਿਅਕਤੀ ਦੇ ਵੱਲੋਂ ਆਪਣਾ ਮੋਟਰਸਾਈਕਲ ਖੜਾ ਕੀਤਾ ਜਾਂਦਾ ਹੈ। ਤਸਵੀਰ ਵਾਰਡ ਨੰਬਰ ਉਨਤਾਲੀ ਦੀ ਹੈ, ਜਿੱਥੇ ਘਰ ਦੇ ਬਾਹਰ ਇਹ ਵਿਅਕਤੀ ਮੋਟਰਸਾਈਕਲ ਖੜਾ ਕਰਦਾ ਹੈ ਅਤੇ ਕੁਝ ਹੀ ਮਿੰਟਾਂ ਸਕਿੰਟਾਂ ਦੇ ਵਿੱਚ ਚੋਰ ਜਿਹੜਾ ਹੈ ਪਲਕ ਝਪਕਦੇ ਹੋਏ ਇਸ ਮੋਟਰਸਾਈਕਲ ਨੂੰ ਲੈ ਕੇ ਉੱਥੋਂ ਨੌ ਤੋਂ ਗਿਆਰਾਂ ਹੋ ਜਾਂਦਾ ਹੈ। ਤਾਂ ਇੱਕ ਵੱਡੀ ਵਾਰਦਾਤ ਫਿਰ ਦੇਖਣ ਨੂੰ ਮਿਲਦੀ ਹੈ ludhiana ਦੇ ਵਿੱਚ ਕਿ ਇਹਨਾਂ ਚੋਰਾਂ ਨੂੰ ਕਿਸੇ ਤਰੀਕੇ ਦਾ ਬਿਲਕੁਲ ਵੀ ਜਿਹੜਾ ਪ੍ਰਸ਼ਾਸਨ ਦਾ ਖੌਫ ਜਿਵੇਂ ਕਿ ਨਜ਼ਰ ਹੀ ਨਹੀਂ ਆ ਰਿਹਾ ਕਿ ਕਿਸ ਤਰੀਕੇ ਦੇ ਨਾਲ ਇਸ ਚੋਰੀ ਦੀ ਵਾਰਦਾਤ ਨੂੰ ਇਹਨਾਂ ਚੋਰਾਂ ਦੇ ਵੱਲੋਂ ਅੰਜਾਮ ਦਿੱਤਾ ਜਾਂਦਾ ਹੈ। ਤਾਂ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਇੱਕ ਚੋਰ ਦੇ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ, ਜੋ ਵੀਡੀਓ ਹਲਕਾ ਸੈਂਟਰਲ ਦੇ ਅਧੀਨ ਆਉਂਦੇ ਮੁਹੱਲਾ ਹਰਬੰਸਪੁਰਾ ਤੋਂ ਸਾਹਮਣੇ ਆਈ ਸੀ ਅਤੇ ਫਿਰ ਉਸ ਤੋਂ ਬਾਅਦ ਵਾਰਡ ਨੰਬਰ ਉਨਤਾਲੀ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਚੋਰ ਦੇ ਵੱਲੋਂ ਬੜੇ ਹੀ ਤਰੀਕੇ ਦੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਤੁਹਾਡਾ ਇਸ ਖਬਰ ਨੂੰ ਲੈ ਕੇ ਕੀ ਕਹਿਣਾ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਇੱਕ ਹੋਰ ਤਸਵੀਰ ਸ਼ਹਿਰ ludhiana ਤੋਂ ਸਾਹਮਣੇ ਆਉਂਦੀ ਹੈ, ਜਿੱਥੇ ludhiana ਦੇ ਵਿੱਚ ਇੱਕ ਹੋਰ ਚੋਰੀ ਦੀ ਵਾਰਦਾਤ ਸਾਹਮਣੇ ਆਉਂਦੀ ਹੈ। ਘਰ ਦੇ ਬਾਹਰ ਇੱਕ ਵਿਅਕਤੀ ਦੇ ਵੱਲੋਂ ਆਪਣਾ ਮੋਟਰਸਾਈਕਲ ਖੜਾ ਕੀਤਾ ਜਾਂਦਾ ਹੈ। ਤਸਵੀਰ ਵਾਰਡ ਨੰਬਰ ਉਨਤਾਲੀ ਦੀ ਹੈ, ਜਿੱਥੇ ਘਰ ਦੇ ਬਾਹਰ ਇਹ ਵਿਅਕਤੀ ਮੋਟਰਸਾਈਕਲ ਖੜਾ ਕਰਦਾ ਹੈ ਅਤੇ ਕੁਝ ਹੀ ਮਿੰਟਾਂ ਸਕਿੰਟਾਂ ਦੇ ਵਿੱਚ ਚੋਰ ਜਿਹੜਾ ਹੈ ਪਲਕ ਝਪਕਦੇ ਹੋਏ ਇਸ ਮੋਟਰਸਾਈਕਲ ਨੂੰ ਲੈ ਕੇ ਉੱਥੋਂ ਨੌ ਤੋਂ ਗਿਆਰਾਂ ਹੋ ਜਾਂਦਾ ਹੈ। ਤਾਂ ਇੱਕ ਵੱਡੀ ਵਾਰਦਾਤ ਫਿਰ ਦੇਖਣ ਨੂੰ ਮਿਲਦੀ ਹੈ ludhiana ਦੇ ਵਿੱਚ ਕਿ ਇਹਨਾਂ ਚੋਰਾਂ ਨੂੰ ਕਿਸੇ ਤਰੀਕੇ ਦਾ ਬਿਲਕੁਲ ਵੀ ਜਿਹੜਾ ਪ੍ਰਸ਼ਾਸਨ ਦਾ ਖੌਫ ਜਿਵੇਂ ਕਿ ਨਜ਼ਰ ਹੀ ਨਹੀਂ ਆ ਰਿਹਾ ਕਿ ਕਿਸ ਤਰੀਕੇ ਦੇ ਨਾਲ ਇਸ ਚੋਰੀ ਦੀ ਵਾਰਦਾਤ ਨੂੰ ਇਹਨਾਂ ਚੋਰਾਂ ਦੇ ਵੱਲੋਂ ਅੰਜਾਮ ਦਿੱਤਾ ਜਾਂਦਾ ਹੈ। ਤਾਂ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਇੱਕ ਚੋਰ ਦੇ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ, ਜੋ ਵੀਡੀਓ ਹਲਕਾ ਸੈਂਟਰਲ ਦੇ ਅਧੀਨ ਆਉਂਦੇ ਮੁਹੱਲਾ ਹਰਬੰਸਪੁਰਾ ਤੋਂ ਸਾਹਮਣੇ ਆਈ ਸੀ ਅਤੇ ਫਿਰ ਉਸ ਤੋਂ ਬਾਅਦ ਵਾਰਡ ਨੰਬਰ ਉਨਤਾਲੀ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਚੋਰ ਦੇ ਵੱਲੋਂ ਬੜੇ ਹੀ ਤਰੀਕੇ ਦੇ ਨਾਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਤੁਹਾਡਾ ਇਸ ਖਬਰ ਨੂੰ ਲੈ ਕੇ ਕੀ ਕਹਿਣਾ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ।